ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਲੋਹੜੀ ਸ਼ਪੈਸ਼ਲ ਚੌਲਾਂ ਦੀਆਂ ਪਿੰਨੀਆਂ, ਜੋ ਕਿ ਘਰ ਵਿੱਚ ਹੀ ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਹੋ ਜਾਂਦੀਆਂ ਨੇ ਤੇ ਜਿਹੜੀਆਂ ਨੂੰ ਆਪਣੀਆਂ ਦਾਦੀਆਂ ਨਾਨੀਆਂ ਪੁਰਾਣੇ ਸਮੇਂ ਵਿੱਚ ਬਣਾਉਂਦੀਆਂ ਹੁੰਦੀਆਂ ਸੀਗੀਆਂ। ਸਾਡੀ ਵੀ ਮੰਮੀ ਸਾਨੂੰ ਲੋਹੜੀ ਸ਼ਪੈਸ਼ਲ ਸੰਧਾਰਾ ਚੌਲਾਂ ਦੀਆਂ ਪਿੰਨੀਆਂ ਦਾ ਦਿਆ ਕਰਦੀ ਹੁੰਦੀ ਸੀ ਤੇ ਉਹੀ ਆਪਾਂ ਪਿੰਨੀਆਂ ਅੱਜ ਘਰ ਵਿੱਚ ਤਿਆਰ ਕਰਾਂਗੇ। ਜੋ ਆਪਾਂ ਨੂੰ ਉਹਨਾਂ ਵਾਸਤੇ ਇਨਗਰੀਡੀਅੰਟਸ ਚਾਹੀਦੇ ਨੇ ਤੇ ਉਹ ਮੈਂ ਤੁਹਾਨੂੰ ਵਿਖਾਵਾਂਗੀ। ਲਓ ਜੀ, ਆਪਾਂ ਨੇ ਲਿਆ ਇਹ ਚੌਲਾਂ ਦਾ ਆਟਾ। ਤੁਸੀਂ ਚੌਲਾਂ ਦੇ ਆਟੇ ਨੂੰ ਘਰ ਵਿੱਚ ਵੀ ਤਿਆਰ ਕਰ ਸਕਦੇ ਹੋ। ਤੇ ਇਹ ਲਿਆ ਆਪਾਂ ਨੇ ਕਿਲੋ ਦੁੱਧ। ਆਪਾਂ ਨੇ ਬਿਨਾਂ ਖੋਏ ਤੋਂ ਬਣਾਉਣੀਆਂ ਨੇ ਚੌਲਾਂ ਦੀਆਂ ਪਿੰਨੀਆਂ। ਤੇ ਇਹ ਲਏ ਨੇ ਆਪਾਂ ਨੇ ਬਦਾਮ ਲਏ ਨੇ ਤੀਹ ਗ੍ਰਾਮ, ਤੀਹ ਗ੍ਰਾਮ ਲਏ ਨੇ ਆਪਾਂ ਨੇ, ਮਤਲਬ ਖੋਪਾ ਮੈਂ ਬਰੀਕ ਬਰੀਕ ਕੱਟ ਲਿਆ ਸੀਗਾ। ਇਹ ਲਿਆ ਕੋਕੋਨਟ ਪਾਊਡਰ, ਇਹ ਵੀ ਪਾਵਾਂਗੇ ਆਪਾਂ ਥੋੜਾ ਜਿਹਾ ਵਿੱਚ। ਤੇ ਇਹ ਲਈਆਂ ਨੇ ਆਪਾਂ ਦਾਖਾਂ, ਜਿਨ੍ਹਾਂ ਨੂੰ ਕਿਸ਼ਮਿਸ਼ ਵੀ ਕਹਿ ਦਿੰਦੇ ਆ। ਇਹ ਲਿਆ ਆਪਾਂ ਨੇ ਘਿਓ, ਘਿਓ ਦੀ ਅੱਧੀ ਕੁ ਕੌਲੀ ਲਈ ਆ। ਤੇ ਇਹ ਲਿਆ ਆਪਾਂ ਨੇ ਸ਼ੂਗਰ ਬਰੀਕ ਪੀਸੀ ਹੋਈ। ਛੇ ਸੌ ਗ੍ਰਾਮ ਆਟਾ ਪਾਵਾਂਗੇ ਆਪਾਂ ਚੌਲਾਂ ਦਾ। ਤੇ ਇਹ ਤਿੰਨ ਕੁ ਸਾਨੂੰ ਉਹਦਾ ਅੱਧ ਆਪਾਂ ਨੇ ਮਿੱਠਾ ਪਾਉਣਾ, ਬਾਕੀ ਮਿੱਠਾ ਤੁਸੀਂ ਆਪਣੇ ਟੇਸਟ ਅਕੋਰਡਿੰਗ ਵੱਧ ਘੱਟ ਪਾ ਸਕਦੇ ਹੋ। ਇਹ ਲਈ ਆਪਾਂ ਨੇ ਪਾਵਾਂਗੇ ਵਿੱਚ ਸੌਂਫ, ਮੈਂ ਥੋੜਾ ਜਿਹਾ ਬਰੀਕ ਬਰੀਕ ਪੀਸ ਲਈ ਆ। ਤੇ ਇਹ ਪਾਵਾਂਗੇ ਆਪਾਂ ਅਜਵੈਣ ਤੇ ਥੋੜੀ ਜਿਹੀ ਆਪਾਂ ਪਾਵਾਂਗੇ ਬਲੈਕ ਪੈਪਰ ਪੀਸੀ ਹੋਈ। ਲਓ ਜੀ, ਇਹ ਆਪਾਂ ਨੇ ਸਮਾਨ ਲਿਆ। ਇਹ ਸਮਾਨ ਪਾ ਕੇ ਆਪਾਂ ਚੌਲਾਂ ਦੀਆਂ ਪਿੰਨੀਆਂ ਤਿਆਰ ਕਰਾਂਗੇ। ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਦੁੱਧ ਨੂੰ ਉਬਾਲਾ ਦਵਾਂਗੇ। ਥੋੜਾ ਜਿਹਾ ਦੁੱਧ ਦਸ ਪੰਦਰਾਂ ਵੀਹ ਮਿੰਟ ਉਬਾਲੇ ਤੋਂ ਆਉਣ ਤੋਂ ਬਾਅਦ ਰਿੰਨ ਲਵਾਂਗੇ ਤਾਂ ਕਿ ਦੁੱਧ ਥੋੜਾ ਜਿਹਾ ਗਾੜਾ ਹੋ ਜਾਵੇ। ਲਓ ਜੀ, ਗੈਸ ਔਨ ਕਰ ਲਿਆ ਆਪਾਂ ਨੇ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਦੁੱਧ। ਇਹ ਕਿਲੋ ਦੁੱਧ ਹੈ। ਦੁੱਧ ਨੂੰ ਥੋੜਾ ਜਿਹਾ ਰਿੰਨ ਲੈਣਾ ਆ। ਹਾਂਜੀ, ਲਓ ਜੀ, ਦੁੱਧ ਨੂੰ ਉਬਾਲਾ ਆ ਚੁੱਕਿਆ ਆ ਤੇ ਹੁਣ ਇਹਨੂੰ ਆਪਾਂ ਦਸ ਮਿੰਟ ਬਿਲਕੁਲ ਮੀਡੀਅਮ ਟੂ ਸਲੋ ਗੈਸ ਤੇ ਰੱਖ ਕੇ ਆਪਾਂ ਇਹਨੂੰ ਦਸ ਮਿੰਟ ਹੋਰ ਰਿੰਨਣ ਲਈ ਰੱਖ ਦੇਵਾਂਗੇ ਤਾਂ ਕਿ ਦੁੱਧ ਰਿੱਝ ਰਿੱਝ ਕੜ ਕੜ ਕੇ ਅੱਧਾ ਰਹਿ ਜਾਵੇ।
ਹਾਂ, ਸੋ ਹੈਪੀ ਲੋਹੜੀ।
ਹੈਪੀ ਲੋਹੜੀ ਸਾਰਿਆਂ ਨੂੰ। ਕੜਾਹੀ ਦੇ ਵਿੱਚ ਆਪਾਂ ਅੱਧਾ ਕੁ ਚਮਚਾ ਹੁਣ ਘਿਓ ਦਾ ਪਾ ਕੇ ਖੋਪੇ ਤੇ ਕੱਟੇ ਹੋਏ ਬਦਾਮਾਂ ਨੂੰ ਆਪਾਂ ਰੋਸਟ ਕਰ ਲਵਾਂਗੇ। ਸੌਫਟ ਜਿਹੇ ਹੋ ਕੇ ਫਿਰ ਉਹ ਪਿੰਨੀਆਂ ਦੇ ਵਿੱਚ ਵਧੀਆ ਲੱਗਦੇ ਨੇ। ਹੁਣ ਇਹਨਾਂ ਨੂੰ ਆਪਾਂ ਅੱਡ ਭਾਂਡੇ ਵਿੱਚ ਕੱਢ ਲਵਾਂਗੇ। ਹਾਂਜੀ, ਉਸੇ ਕੜਾਹੀ ਦੇ ਵਿੱਚ ਆਪਾਂ ਨੇ ਸਾਫ਼ ਕਰ ਲਈ ਆ ਤੇ ਹੁਣ ਆਪਾਂ ਜਿਹੜਾ ਚੌਲਾਂ ਦਾ ਆਟਾ ਲਿਆ ਸੀਗਾ ਛੇ ਸੌ ਗ੍ਰਾਮ, ਉਹ ਪਹਿਲਾਂ ਆਪਾਂ ਨੇ ਦਸ ਕੁ ਮਿੰਟ ਬਿਨਾਂ ਘਿਓ ਤੋਂ ਡਰਾਈ ਰੋਸਟ ਕਰ ਲੈਣਾ ਹੈ ਆਪਾਂ ਨੇ, ਕਿਉਂਕਿ ਉਹਦਾ ਜੋ ਕੱਚਾਪਣ ਉਹ ਖਤਮ ਹੋ ਜਾਵੇਗਾ। ਲਓ ਜੀ, ਆਪਣੇ ਚੌਲਾਂ ਦਾ ਆਟਾ ਭੁੰਨਦੇ ਨੂੰ ਦਸ ਪੰਦਰਾਂ ਮਿੰਟ ਹੋ ਗਏ ਨੇ, ਇਹਦਾ ਕੱਚਾਪਣ ਹੋ ਗਿਆ ਖਤਮ। ਆਪਾਂ ਨੇ ਹੁਣ ਆਪਾਂ ਪਾ ਦੇਵਾਂਗੇ ਵਿੱਚ ਘਿਓ ਜਿਹੜਾ।
ਲਓ ਜੀ, ਆਪਾਂ ਘਿਓ ਨੂੰ ਵਿੱਚ ਮਿਕਸ ਕਰ ਲਵਾਂਗੇ ਤੇ ਨਾਲ ਹੀ ਆਪਾਂ ਪਾ ਦੇਵਾਂਗੇ, ਆ ਦੇਖੋ, ਜਿਹੜਾ ਆਪਾਂ ਕੋਕੋਨਟ ਪਾਊਡਰ ਲਿਆ ਸੀਗਾ, ਇਹ ਵੀ ਆਪਾਂ ਨੇ ਵਿੱਚੇ ਪਾ ਦੇਣਾ ਆ। ਤੇ ਨਾਲੇ ਪਾ ਦੇਣੀ ਆ ਆਪਾਂ ਨੇ, ਆ ਦੇਖੋ, ਸੌਂਫ ਤੇ ਅਜਵੈਣ, ਥੋੜੀ ਜਿਹੀ ਪਾਈ ਹੈ ਬਲੈਕ ਪੈਪਰ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਚੌਲਾਂ ਵਿੱਚ ਕਹਿੰਦੇ ਨੇ ਪਿੰਨੀਆਂ ਚ ਬਾਏ ਵਾਧੀ ਹੋ ਜਾਂਦੀ ਆ ਤੇ ਵਧੀਆ ਡਾਈਜੈਸਟ ਹੋ ਜਾਂਦੀਆਂ ਨੇ। ਸੌਂਫ ਵੀ ਤੁਹਾਨੂੰ ਪਤਾ ਹੀ ਵੀ ਸਾਰਿਆਂ ਨੂੰ ਵਧੀਆ ਡਾਈਜੈਸਟਿਵ ਸਿਸਟਮ ਵਾਸਤੇ ਤੇ ਅਜਵੈਣ ਵੀ, ਹਨਾ। ਹੁਣ ਆਪਾਂ ਜਿਹੜੀਆਂ ਦਾਖਾਂ ਸੀਗੀਆਂ, ਇਹ ਵੀ ਵਿੱਚ ਪਾ ਦੇਣੀਆਂ। ਹੁਣ ਆਪਾਂ ਸਾਰੇ ਸਮਾਨ ਨੂੰ ਇਹਨਾਂ ਨੂੰ ਫੇਰ ਇੱਕ ਵਾਰੀ ਦਸ ਕੁ ਮਿੰਟ ਭੁੰਨ ਲੈਣਾ ਹੈ, ਤਾਂ ਕਿ ਇਹ ਸਮਾਨ ਸੀਗਾ ਜਿਹੜਾ ਆਪਾਂ ਨੇ ਭੁੰਨਿਆ ਨਹੀਂ ਸੀ ਤੇ ਇਹ ਵੀ ਵਿੱਚ ਥੋੜਾ ਜਿਹਾ ਆਟੇ ਦੇ ਨਾਲ ਭੁੱਜ ਜਾਵੇ। ਦੇਖੋ, ਆਟੇ ਦਾ ਕਲਰ ਵੀ ਥੋੜਾ ਜਿਹਾ ਚੇਂਜ ਹੋ ਗਿਆ ਆ। ਕੱਟਿਆ ਹੋਇਆ ਖੋਪਾ ਤੇ ਬਦਾਮ ਵੀ ਆਪਾਂ ਵਿੱਚ ਹੀ ਪਾ ਦੇਵਾਂਗੇ। ਬਹੁਤ ਹੀ ਸੋਹਣੀਆਂ ਪਿੰਨੀਆਂ ਬਣਨਗੀਆਂ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਪੰਜ ਸੱਤ ਮਿੰਟ ਸਾਰੇ ਸਮਾਨ ਨੂੰ ਸੇਕ ਲਵਾ ਲੈਣਾ ਆ, ਤਾਂ ਕਿ ਆਪਣਾ ਆਟਾ ਚੰਗੀ ਤਰ੍ਹਾਂ ਭੁੱਜ ਜਾਵੇ। ਸਾਰਾ ਕੁਝ ਮਿਕਸ ਹੋ ਚੁੱਕਿਆ ਇਹਦੇ ਵਿੱਚ ਤੇ ਹੁਣ ਇਹ ਵੀ ਵਿੱਚੇ ਭੁੱਜ ਗਿਆ ਸਮਾਨ ਜੋ ਆਪਾਂ ਨੇ ਥੋੜਾ ਥੋੜਾ ਪਾਇਆ ਸੀਗਾ। ਤੇ ਹੁਣ ਆਪਾਂ ਇਹਨੂੰ ਗੈਸ ਨੂੰ ਕਰ ਦੇਵਾਂਗੇ ਬੰਦ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਿੱਠਾ, ਜੋ ਆਪਾਂ ਨੇ ਤਿੰਨ ਸੌ ਗ੍ਰਾਮ ਸ਼ੂਗਰ ਲਈ ਸੀਗੀ। ਜੇ ਤੁਹਾਡੇ ਕੋਲ ਸ਼ੂਗਰ ਮੋਟੀ ਦਾਣੇਦਾਰ ਆ ਤਾਂ ਉਹਨੂੰ ਪੀਸ ਲਿਓ ਜੀ। ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰ ਦੇਵਾਂਗੇ। ਜਦੋਂ ਵੀ ਤੁਸੀਂ ਮਿੱਠਾ ਮਿਕਸ ਕਰਨਾ ਹੈ, ਤੁਸੀਂ ਗੈਸ ਬੰਦ ਕਰਕੇ ਕਰਨਾ। ਤੇ ਇੱਕ ਤੁਸੀਂ ਧਿਆਨ ਰੱਖਣਾ ਹੈ, ਜਦੋਂ ਵੀ ਚੌਲਾਂ ਦਾ ਆਟਾ ਭੁੰਨਣਾ ਹੈ, ਗੈਸ ਤੁਸੀਂ ਮੀਡੀਅਮ ਟੂ ਲੋ ਹੀ ਰੱਖਣੀ ਆ। ਗੈਸ ਬਿਲਕੁਲ ਵੀ ਤੇਜ਼ ਨਹੀਂ ਕਰਨੀ ਆਂਚ, ਕਿਉਂਕਿ ਚੌਲਾਂ ਦਾ ਆਟਾ ਹੁੰਦਾ ਆ, ਇਹ ਜਲਦੀ ਫਿਰ ਨੀਚੇ ਲੱਗ ਜਾਂਦਾ, ਸੜ ਜਾਂਦਾ। ਜਿਹੜਾ ਆਪਾਂ ਨੇ ਮਿੱਠਾ ਰੱਖਿਆ ਸੀ, ਉਹ ਵੀ ਵਿੱਚੇ ਪਾ ਦੇਵਾਂਗੇ। ਲਓ ਜੀ, ਇੱਧਰ ਆਪਣਾ ਦੁੱਧ ਰੱਖਿਆ ਹੋਇਆ ਸੀ, ਆ ਦੇਖੋ, ਦੁੱਧ ਵੀ ਆਪਣਾ ਕੜ ਕੜ ਕੇ ਬਿਲਕੁਲ ਅੱਧਾ ਰਹਿ ਗਿਆ ਆ। ਤੇ ਹੁਣ ਇਹਨੂੰ ਆਪਾਂ ਬਿਲਕੁਲ ਮਿਕਸ ਕਰਕੇ ਮਿੱਠੇ ਨੂੰ ਫਿਰ ਦੁੱਧ ਪਾਵਾਂਗੇ। ਲਓ ਜੀ, ਸ਼ੂਗਰ ਹੋ ਗਈ ਆਪਣੀ ਮਿਕਸ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਦੁੱਧ ਕਾੜਿਆ ਸੀ ਆਪਾਂ ਨੇ, ਕਿਲੋ ਦੁੱਧ, ਉਹ ਆਪਾਂ ਵਿੱਚ ਪਾ ਦੇਵਾਂਗੇ। ਲਓ ਜੀ, ਆਪਾਂ ਦੇਖ ਕੇ ਪਾਵਾਂਗੇ, ਪਹਿਲਾਂ ਇਹਨੂੰ ਮਿਕਸ ਕਰ ਲਵਾਂਗੇ। ਲਓ ਜੀ, ਆਹ ਜਿਹੜਾ ਦੁੱਧ ਰੱਖਿਆ ਸੀ ਆਪਾਂ, ਉਹ ਵੀ ਵਿੱਚ ਪਾ ਦੇਵਾਂਗੇ। ਸਾਰਾ ਹੀ ਆਪਾਂ ਨੇ ਵਿੱਚ ਪਾਤਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹਾਂਜੀ, ਲਓ ਜੀ, ਆਪਣਾ ਦੁੱਧ ਹੋ ਗਿਆ ਵਿੱਚ ਮਿਕਸ, ਐਨ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲਿਆ ਆ। ਲਓ ਜੀ, ਹੁਣ ਆਪਾਂ ਦੇਖਦੇ ਹਾਂ ਪਿੰਨੀਆਂ ਵੱਟ ਕੇ ਵੀ ਵੱਟ ਹੁੰਦੀਆਂ ਕਿ ਨਹੀਂ ਵੱਟ ਹੁੰਦੀਆਂ। ਅਗਰ ਜੇ ਨਹੀਂ ਵੀ ਵੱਟ ਹੁੰਦੀਆਂ ਤੁਹਾਡੀਆਂ ਪਿੰਨੀਆਂ, ਤਾਂ ਤੁਸੀਂ ਹੋਰ ਦੁੱਧ ਬੋਇਲ ਕਰਕੇ ਵਿੱਚ ਪਾ ਸਕਦੇ ਹੋ। ਕੱਚਾ ਦੁੱਧ ਨਹੀਂ ਪਾਉਣਾ ਬਿਲਕੁਲ ਵੀ, ਬੋਇਲ ਕਰਕੇ ਪਾਉਣਾ ਜਦੋਂ ਵੀ ਪਾਉਣਾ ਦੁੱਧ। ਲਓ ਜੀ, ਪਿੰਨੀਆਂ ਆਪਣੀਆਂ ਆ ਦੇਖੋ ਸਹੀ ਵੱਟ ਹੁੰਦੀਆਂ ਨੇ। ਲਓ ਜੀ, ਇਸ ਤਰ੍ਹਾਂ ਤੁਸੀਂ ਪਿੰਨੀਆਂ ਵੱਟ ਲੈਣੀਆਂ ਨੇ।
ਲਓ ਜੀ, ਇਸ ਤਰੀਕੇ ਨਾਲ ਤੁਸੀਂ ਬਹੁਤ ਹੀ ਸੋਹਣੀਆਂ ਪਿੰਨੀਆਂ ਬਣੀਆਂ ਨੇ। ਆ ਦੇਖੋ, ਬਿਲਕੁਲ ਸੌਫਟ ਬਣੀਆਂ ਨੇ। ਜਦੋਂ ਵੀ ਤੁਸੀਂ ਚੌਲਾਂ ਦੀਆਂ ਪਿੰਨੀਆਂ ਬਣਾਉਣੀਆਂ ਨੇ, ਲੋਹੜੀ ਆ ਰਹੀ ਆ, ਜ਼ਰੂਰ ਬਣਾਓ ਚੌਲਾਂ ਦੀਆਂ ਪਿੰਨੀਆਂ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਿਓ। ਲਓ ਜੀ, ਇਸ ਤਰ੍ਹਾਂ ਤੁਸੀਂ ਸਾਰੀਆਂ ਪਿੰਨੀਆਂ ਵੱਟ ਲੈਣੀਆਂ ਨੇ। ਲਓ ਜੀ, ਪਿੰਨੀਆਂ ਹੋ ਗਈਆਂ ਆਪਣੀਆਂ ਵੱਟ ਸਾਰੀਆਂ ਹੀ। ਆ ਦੇਖੋ ਇੱਧਰ, ਲਓ ਜੀ, ਬਹੁਤ ਹੀ ਸੋਹਣੀਆਂ ਪਿੰਨੀਆਂ ਬਣੀਆਂ ਨੇ। ਤੁਸੀਂ ਵੀ ਜ਼ਰੂਰ ਬਣਾਇਓ। ਲਓ ਜੀ, ਬਹੁਤ ਹੀ ਸੌਫਟ ਵੀ ਬਣੀਆਂ ਨੇ। ਆ ਦੇਖੋ, ਮੈਂ ਤੋੜ ਕੇ ਦਿਖਾਉਣੀ ਆ ਤੁਹਾਨੂੰ। ਆ ਲਓ ਜੀ, ਬਹੁਤ ਹੀ ਸੌਫਟ ਬਣੀਆਂ ਨੇ। ਤੁਸੀਂ ਵੀ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ। ਲੋਹੜੀ ਆ ਰਹੀ ਆ ਤੇ ਜ਼ਰੂਰ ਪਿੰਨੀਆਂ ਬਣਾਓ ਤੇ ਖਾਓ। ਲਓ ਜੀ, ਪਿੰਨੀਆਂ ਬਣ ਕੇ ਹੋ ਗਈਆਂ ਆਪਣੀਆਂ ਰੈਡੀ। ਬਹੁਤ ਹੀ ਵਧੀਆ ਪਿੰਨੀਆਂ ਬਣੀਆਂ ਨੇ, ਬਹੁਤ ਹੀ ਟੇਸਟੀ ਬਣੀਆਂ ਨੇ। ਛੇ ਸੌ ਗ੍ਰਾਮ ਮੇਰੇ ਚੌਲਾਂ ਦਾ ਆਟਾ ਸੀ, ਤਿੰਨ ਸੌ ਗ੍ਰਾਮ ਪਾਈ ਹੈ ਵਿੱਚ ਮੈਂ ਸ਼ੂਗਰ ਬਰੀਕ ਪੀਸੀ ਹੋਈ। ਜਿਹੜਾ ਸਮਾਨ ਪਾਉਣਾ ਤੁਸੀਂ ਨਾਪ ਤੋਲ ਕੇ ਪਾਇਓ ਤੇ ਬਾਕੀ ਅਜਵਾਇਣ ਤੇ ਬਾਕੀ ਸੌਂਫ ਜ਼ਰੂਰ ਪਾਇਓ। ਹੁਣ ਤੁਸੀਂ ਮੇਰੀ ਰੈਸਪੀ ਨੂੰ ਐਂਡ ਤੱਕ ਵੇਖਿਓ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ। ਜਿਹੜਾ ਭੈਣ ਭਰਾ ਮੇਰਾ ਫਸਟ ਟਾਈਮ ਵਿਜ਼ਿਟ ਕਰ ਰਿਹਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਲੋਹੜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।